ਠੀਕ ਹੈ ਜੀ, ਹੁਣ ਨਾ ਨਾ ਥੋੜੀ ਥੋੜੀ ਜਿਹੀ ਬਾਰਿਸ਼ ਹੋ ਰਹੀ ਹੈ, ਜਿਹਦੇ ਕਰਕੇ ਕਿ ਮੈਨੂੰ ਆਹ ਰੇਨਕੋਟ ਪਾਉਣਾ ਪਊਗਾ। ਇਹ ਰੇਨਕੋਟ ਜੇ ਆਪਾਂ ਨੂੰ ਪਸੰਦ ਆ ਗਿਆ, ਫਿਰ ਆਪਾਂ ਬਸ ਰੱਖ ਹੀ ਲਵਾਂਗੇ। ਤਾਂ ਲੈ ਬਈ, ਆਪਾਂ ਨੇ ਤਾਂ ਕਰ ਲਈ ਸੈਟਿੰਗ ਜੀ ਇਹਦੀ ਮਾੜੀ ਜਿਹੀ, ਵੀ ਮੀਂਹ ਮੂੰਹ ਨਾ ਲੱਗੇ ਆਪਾਂ ਨੂੰ, ਕਿਉਂਕਿ ਪਰ ਥੋੜਾ ਜ਼ਿਆਦਾ ਹੈਵੀ ਜਿਹਾ ਲੱਗਣ ਲੱਗ ਗਿਆ ਹੁਣ ਮੈਂ ਭਾਰੀ ਐਂ ਪਾ ਕੇ ਤੁਰ ਜਾਓ। ਤਾਂ ਫਾਈਨਲੀ ਮੈਂ ਤਾਂ ਹੋ ਗਿਆ ਰੈਡੀ ਹੈਗਾ ਜੀ।
ਵਧੀਆ ਲੱਗਿਆ ਤਾਂ
ਸਾਰਿਆਂ ਨੇ ਹਰ ਹਰ ਮਹਾਦੇਵ ਜ਼ਰੂਰ ਲਿਖਣਾ ਹੈਗਾ ਜੀ। ਜਿਹੜਾ ਵੀ ਹਰ ਹਰ ਮਹਾਦੇਵ ਲਿਖੂਗਾ ਨਾ, ਉਹਨੂੰ ਆਉਣ ਵਾਲੇ ਪੰਜ ਦਿਨਾਂ ਦੇ ਵਿੱਚ ਇੱਕ ਪੱਕੀ ਵਿਸ਼ ਮਿਲੂਗੀ, ਖੁਸ਼ਖਬਰੀ ਮਿਲੂਗੀ।
ਖੁਸ਼ਖਬਰੀ ਮਿਲੂਗੀ।
ਬਾਕੀ ਤੁਸੀਂ ਵਿਊ ਚੈੱਕ ਕਰੋ ਇੱਧਰ, ਬਾਲਾ ਹੀ ਘੈਂਟ ਆ ਬਾਈ, ਬਹੁਤ ਘੈਂਟ ਵਿਊ ਆ ਯਾਰ। ਯਾਰ ਘੁੰਮਿਆ ਫਿਰਿਆ ਕਰੋ, ਨਜ਼ਾਰੇ ਲਿਆ ਕਰੋ, ਮਾੜਾ ਜਿਹਾ ਘੁੰਮਣਾ ਫਿਰਨਾ ਚਾਹੀਦਾ। ਤੁਸੀਂ ਇੱਕ ਚੀਜ਼ ਮੈਂ ਦੱਸਦਾ ਤੁਹਾਨੂੰ, ਹੁਣ ਮੈਂ ਘੁੰਮਣ ਆਇਆਗਾ, ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੈਗੀ ਪਿੱਛੇ, ਕਿਸੇ ਵੀ ਗੱਲ ਦੀ ਟੈਨਸ਼ਨ। ਤੁਸੀਂ ਵੀ ਚੱਲਦੇ ਚੱਲਦੇ ਗਏ, ਰਾਸਤੇ ਦੇ ਵਿੱਚ ਇੱਕ ਬੋਰਡ ਆਇਆ ਹੈਗਾ ਜਿਹਦੇ ਉੱਤੇ ਲਿਖਿਆ ਹੋਇਆ ਕਿ Kedarnath ਚੌਦਾਂ ਕਿਲੋਮੀਟਰ ਦੂਰ। ਲਾਡੀ ਹੌਸਲਾ ਰੱਖ, ਆਪਾਂ ਨੇ ਚੌਦਾਂ ਕਿਲੋਮੀਟਰ ਦੂਰ ਜਾਣਾ, ਠੀਕ ਹੈ?
ਮੇਰਾ ਹੌਸਲਾ ਪੂਰਾ ਗਾ, ਬਸ ਤੂੰ ਤਿਆਰ ਰਹਿ।
ਹਾਂ ਵੈਸੇ ਲਾਡੀ ਯਾਰ ਮੈਂ ਇੱਕ ਦੂਜੇ ਨੂੰ ਪੂਰਾ ਹੌਸਲਾ ਦਿੰਨੇ ਹੈਗੇ ਵੀ ਦਬਣਾ ਨਹੀਂ ਹੈਗਾ, ਕਿਸੇ ਵੀ ਹਾਲਤ 'ਚ ਆਪਾਂ ਨੇ ਪਹੁੰਚ ਹੀ ਜਾਣਾ ਹੈਗਾ, ਉਹ ਵੀ ਪੈਦਲ। ਤਾਂ ਫਾਈਨਲੀ ਚੌਦਾਂ ਕਿਲੋਮੀਟਰ ਦੂਰ ਦਾ ਸਫ਼ਰ ਰਹਿ ਗਿਆ। ਇਧਰ ਦਾ ਵਿਊ ਬਹੁਤ ਸੋਹਣਾ ਤੇ ਚੜ੍ਹਾਈ ਵੀ ਬਹੁਤ ਵਧੀਆ ਹੈਗੀ, ਕਾਫੀ ਵਧੀਆ ਲੱਗ ਰਿਹਾ ਹੌਲੀ ਹੌਲੀ ਚੜ੍ਹਦੇ ਚੜ੍ਹਦੇ, ਪਰ ਦਮ ਤਾਂ ਚੜ੍ਹ ਰਿਹਾ ਜੀ ਗੱਲ ਨਹੀਂ, ਪਰ ਵਧੀਆ ਲੱਗ ਰਿਹਾ। ਲੈ ਬਈ ਚਨਾ ਖਾਂਦੇ ਅੱਜ, ਚਨਿਆਂ ਨਾਲ ਤਾਕਤ ਮਿਲੂਗੀ। ਤੇ ਇਹ 'ਚ ਵੀ ਨਿਚੋੜ ਦੋ ਜੀ ਨਿੰਬੂ, ਇਹਦੇ 'ਚ ਨਿਚੋੜ ਦੋ। ਵਾਹ ਘੈਂਟ ਹੈ। ਚਲੋ ਦੁਬਾਰਾ ਫੇਰ ਟੇਸਟ ਕਰਕੇ ਦੇਖਾਂਗੇ ਇਹਨੂੰ। ਮੈਂ ਦੱਸਦਾ ਕਿਵੇਂ ਖਾਣਾ ਹੈ। ਇਹ ਇਹਨੂੰ ਐਂ ਕਰਕੇ ਪੱਤਾ ਵੀ ਖਾ ਲੈਣਾ ਨਾਲ, ਠੀਕ ਹੈ? ਇਹ ਉਸ ਤੋਂ ਬਾਅਦ 'ਚ ਪੱਤਾ ਖਾਣਾ, ਠੀਕ ਹੈ? ਇਹਨੇ ਸਾਰੇ ਪੱਤੇ ਖਾ ਜਾਏਗਾ ਤੂੰ ਬਾਈ ਦੇ। ਹੈਲਪ is wealth, ऐसे ही बोल देते हैं हम कुछ भी।
ਜੈ ਬੋਲੇ।
ਜੈ ਬੋਲੇ। ਕੱਲਾ ਕੱਲਾ ਖਾਏਗਾ ਉਹ। ਹਾਂ ਬਹੁਤ ਸੋਹਣੀਆਂ ਰੇੜੀਆਂ ਜਿਹੀਆਂ ਲਾਈਆਂ ਹੋਈਆਂ ਨੇਗੀਆਂ, ਬਹੁਤ ਘੈਂਟ ਲੱਗਦੇ ਆ। ਆਇਓ ਉੱਥੇ ਚੱਲ ਕੇ ਖਾਂਦੇ ਆ।
ਸਭ ਤੋਂ ਵਧੀਆ ਮੈਨੂੰ ਇਹ ਚੀਜ਼ ਲੱਗੀ ਹੈ ਕਿ ਜਿਹੜੀ ਕੇਦਾਰਨਾਥ ਦੀ ਚੜ੍ਹਾਈ ਹੈ ਨਾ, ਉਹ ਬਿਲਕੁਲ ਤਿੱਖੀ ਤਿੱਖੀ ਨਹੀਂ ਹੈਗੀ, ਬਿਲਕੁਲ ਸਿੱਧੀ ਆ। ਮਤਲਬ ਆਪਾਂ ਆਰਾਮ ਨਾਲ ਇਹਨੂੰ ਚੜ੍ਹ ਸਕਦੇ ਆ। ਕੋਈ ਵੀ ਬਜ਼ੁਰਗ ਤੇ ਕੋਈ ਵੀ ਯੰਗ ਆਰਾਮ ਦੇ ਨਾਲ ਚੜ੍ਹ ਸਕਦਾ ਇਹਨੂੰ, ਕੋਈ ਐਡੀ ਖਾਸ ਗੱਲ ਨਹੀਂ ਹੈਗੀ। ਤਾਂ ਜੀ ਪਰ ਤੁਰਦੇ ਤੁਰਦੇ ਦਮ ਸਾਰਿਆਂ ਦੇ ਹੀ ਚੜ੍ਹਦਾ, ਜਿਵੇਂ ਕਿ ਹੁਣ ਮੇਰਾ ਵੀ ਚੜ੍ਹ ਰਿਹਾ। ਜਿਹੜਾ ਇੱਧਰ ਦਾ ਵਿਊ ਹੈ ਨਾ, ਉਹ ਚੇਂਜ ਨਹੀਂ ਹੁੰਦਾ ਹੈਗਾ, ਸਿਰਫ ਇੱਕੋ ਹੀ ਵਿਊ ਰਹਿੰਦਾ ਜਿਹੜਾ ਇੱਧਰਲੀ ਸਾਈਡ ਦਾ। ਤਾਂ ਜੀ ਬਹੁਤ ਸੋਹਣਾ ਝਰਨਾ ਆ ਰਾਸਤੇ ਦੇ ਵਿੱਚ, ਸਾਰੇ ਲੋਕ ਇੱਥੇ ਦੇ। ਤਾਂ ਗਾਇਸ ਚੱਲਦੇ ਚੱਲਦੇ ਇੱਕ ਸਾਨੂੰ ਬਹੁਤ ਸੋਹਣੀ ਸ਼ਾਪ ਮਿਲੀ ਹੈ। ਹੁਣ ਇੱਥੇ ਬੈਠ ਕੇ ਅਸੀਂ ਇੱਕ ਇੱਕ ਕੱਪ ਚਾਹ ਦਾ ਪੀਵਾਂਗੇ ਤੇ ਬਾਕੀ ਮੇਰੇ ਮਿੱਤਰ ਤਾਂ ਸੱਜ ਕੇ ਬਹਿ ਜਾਂਦੇ ਨੇ ਪਹਿਲਾਂ ਹੀ ਆ ਕੇ ਨਾਲ ਦੀ ਨਾਲ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਹੈਗਾ, ਇਹਨੂੰ ਪਤਾ ਹੁੰਦਾ ਹੈਗਾ ਵੀ ਹੁਣ ਕੁਝ ਖਾਣ ਨੂੰ ਮਿਲੂਗਾ ਨਾਲ ਦੀ ਨਾਲ ਰੈਡੀ। ਇਹ ਪਹਿਲਾਂ ਮੂਹਰੇ ਆ ਕੇ ਬਹਿੰਦਾ, ਜਿਵੇਂ ਕਿ ਦੇਖੋ ਤੁਸੀਂ ਦੇਖ ਹੀ ਰਹੇ ਹੋਗੇ, ਸਭ ਤੋਂ ਫਰੰਟ ਤੇ ਬੈਠਾ।
ਮੈਂ ਤਾਂ ਲੇਟ ਆ ਕੇ ਬੈਠਾ ਵਾਂ ਅੰਕਲ ਜੀ, ਮੈਂ ਵਾਪਸ ਮੁੜ ਕੇ ਆਇਆ।
ਹਾਂ, ਇੱਕ ਇੱਕ ਕੱਪ ਪੀ ਕੇ ਚਾਹ ਦਾ ਦਿਮਾਗ ਨੂੰ ਥੋੜੀ ਜਿਹੀ ਐਨਰਜੀ ਦੇ ਕੇ ਸੱਚ ਫਿਰ ਖਿੱਚੀਏ ਸਫ਼ਰ, ਕਿਉਂਕਿ ਘੱਟੋ ਘੱਟ ਨਹੀਂ ਦਸ ਕਿਲੋਮੀਟਰ ਦਾ ਸਫ਼ਰ ਹਜੇ ਹੋਰ ਪਿਆ ਹੋਣਾ।
ਵਧੀਆ ਕੁਆਲਿਟੀ ਹੈ ਖਾਣਾ ਜੀ।
ਹਾਂ, ਮੈਂ ਟੇਸਟ ਕਰਕੇ ਦੇਖ ਮਾੜਾ ਜਿਹਾ ਨਾ।
ਬਾਈ ਵਿੱਚ ਚਾਰਜ ਮਿਲ ਜੂਗਾ, ਮੈਂ ਡਾਂਗ ਲਾਉਣਾ ਯਾਰ।
ਹਾਏ ਹਾਏ ਹਾਏ, ਤਗੜਾ ਚੈਲੰਜ।
भाई, चार्जर लगा सकते हैं? चार्जर लगा लें।
ਦੇ ਦੇ ਯਾਰ ਕਹਿੰਦੇ।
ਖਾਧੀ ਐ।
ਦੇਖਦੀ।
ਦੰਦੀ ਵੜ ਓਏ, ਵੱਧ ਦੇ ਵੜ ਕਾ ਇਹਨੂੰ ਚੱਬ ਚੱਬ।
ਦੇਵੀ।
ਆਏ ਮੈਂ ਚੱਬ ਰਿਹਾ, ਆ ਦੇਖ। ਲੈ ਵੀ ਪਈਏ ਕੁੱਟ ਕੁੱਟ ਚਾਹ ਦੀ। ਤਾਂ ਜੀ ਮੈਂ ਆਇਆ ਉੱਥੋਂ ਸ਼ਾਰਟਕਟ ਤੇ ਲਾਡੀ ਹੋਰੀ ਆ ਰਹੇ ਨੇ ਇੱਧਰ ਦੀ ਤੁਰ ਕੇ, ਤੇ ਆਪਾਂ ਉਹਨਾਂ ਨਾਲੋਂ ਪਹਿਲਾਂ ਪਹੁੰਚ ਗਏ। ਚੱਲ ਆ ਜਾ ਲਾਡੀ, ਆ ਜਾ ਲਾਡੀ। ਆਪਾਂ ਕਿੰਨੇ ਵਜੇ ਚੱਲੇ ਸੀਗੇ ਉੱਥੋਂ?
ਆਪਾਂ ਮੈਨੂੰ ਲੱਗਦਾ ਸਾਢੇ ਬਾਰਾਂ ਇੱਕ ਵਜੇ ਚੱਲੇ ਹੋਣੇ।
ਅੱਛਾ, ਹੁਣ ਮਾੜਾ ਜਿਹਾ ਟਾਈਮ ਦੇਖ ਕੇ ਦੱਸਿਆ ਕਿੰਨਾ ਟਾਈਮ ਹੋ ਗਿਆ?
ਹੁਣ ਤਾਂ ਯਾਰ ਬਹੁਤ ਟਾਈਮ ਹੋ ਗਿਆ।
ਮਾੜਾ ਜਿਹਾ ਦੱਸੋਗੇ ਟਾਈਮ ਦੇਖ ਕੇ?
ਯਸ ਯਸ ਹੋ ਗਿਆ।
ਪੰਜ ਵੱਜ ਕੇ, ਹਾਂ, ਚਾਰ ਵੱਜ ਕੇ ਤਰਵੰਜਾ ਮਿੰਟ ਹੋ ਗਏ, ਪੰਜ ਹੀ ਵੱਜ ਗਏ ਲਗਭਗ। ਹਜੇ ਵੀ ਅਸੀਂ ਜਾ ਹੀ ਰਹੇ ਹੈਗੇ। ਵਧੀਆ ਬਣਾਈ ਆ ਮੈਗੀ, ਇਹੋ ਜਿਹੀ ਗੱਲ ਨਹੀਂ ਯਾਰ।
ਫਿਰ ਵੀ ਟੇਸਟ ਹੈ ਚਾਹ ਕਿਉਂ ਆ।
ਮਸਾਲਾ ਪਾਇਆ।
ਤਾਂ ਫਾਈਨਲੀ ਗਾਇਸ ਮੈਗੀ ਖਾਣ ਤੋਂ ਬਾਅਦ ਹੁਣ ਦੇਖਣ ਆਏ ਅਸੀਂ ਆਪਣੇ ਲਈ ਰੂਮ। ਰੂਮ ਬਹੁਤ ਸੋਹਣਾ ਹੈਗਾ।
मंदिर के लिए तीन से पाँच।
ਕਿਤਨੇ ਤੋਂ ਕਿਤਨਾ?
ਕਰਦੇ ਆ ਯਾਰ, ਰੈਸਟ ਹੀ ਕਰਦੇ ਆ ਯਾਰ, ਪੈਰ ਬਹੁਤ ਦਰਦ ਕਰਨਾ ਹਨਾ।
ਅੱਜ ਰੈਸਟ ਮੇਰੇ ਦਾ ਹੋ ਯਾਰ, ਲੱਤਾਂ ਟੁੱਟ ਗਈਆਂ।
ਚੱਲ ਗੇਮ ਗੂਮ ਖੇਡ ਦਿਆਂਗੇ।
ਉੱਥੇ ਕਿ- ਕਿੰਨੇ ਕਿਲੋਮੀਟਰ ਹੋ ਗਈ ਇਹ?
बारह, आप छः आ गए,
ਦਸ ਦਸ ਕਿਲੋਮੀਟਰ।
ਛੇ ਆ ਗਏ, ਛੇ ਰਹਿਤਾ ਹੈ।
छः आ गए, आप बारह हो रहे हैं
ਅੱਛਾ, ਅਠਾਰਾਂ ਕਿਲੋਮੀਟਰ ਹੈ।
ਤੇ
जी।
ਇਹ ਚੱਕਰ ਹੈ ਨਾ, ਚੱਕਰ ਤਾਂ ਇਹ ਆ ਵੀ ਜੇ ਆਪਾਂ ਹੁਣ ਤੁਰਦੇ ਆ ਵੀ ਆਪਾਂ ਕੁਛ ਨਾ ਕੁਛ ਪਰਸੈਂਟ ਲਵੇ ਲੱਗ ਜਾਂਗੇ।
ਮੰਦਿਰ ਕਿੰਨੇ ਵਜੇ ਖੁੱਲਦਾ ਜੀ?
सुबह चार बजे।
ਚਾਰ ਵਜੇ ਮੰਦਿਰ ਖੁੱਲਦਾ ਤੇ ਉੱਥੇ ਕੋਈ ਪਰਚੀ ਪੁਰਚੀ ਵੀ ਲੈਣੀ ਪੈਂਦੀ ਆ?
पर्ची आठ
ਸਿੱਧਾ ਤਾਂ ਨਹੀਂ ਜਾ ਸਕਦੇ ਆਪਾਂ ਅੰਦਰ?
भी वहाँ पर्ची भी इधर वो तुम्हारा बेस कैंप में ये
ਯਾਰ ਦੇਖ, ਮੇਰੀ ਗੱਲ ਸੁਣਾ, ਮੈਂ ਤਾਂ ਤੇਰੇ ਲਈ ਦੋ ਗੱਲਾਂ ਨੇ। ਜੇ ਆਪਾਂ ਉਰੇ ਰਹਿੰਦੇ ਆ ਨਾ, ਤਾਂ ਆਪਾਂ ਨੂੰ ਸਫ਼ਰ ਦੁਬਾਰੇ ਫੇਰ ਕਰਨਾ ਪੈਣਾ, ਮਤਲਬ ਆਪਣਾ ਕੱਲ੍ਹ ਦਾ ਦਿਨ ਵੀ ਬਰਬਾਦ ਹੋ ਸਕਦਾ
ਹੂੰ। ਬਰਬਾਦ ਤਾਂ ਨਹੀਂ ਹੁੰਦਾ, ਛੇ 'ਚ ਉੱਠਣਾ ਪਊਗਾ।
ਹੈ।
तीन बजे तक खुला रहता है मंदिर, तीन से पाँच बंद है,
ਜੇ ਹੁਣ ਸੋ ਗਏ ਆਪਾਂ, ਛੇ 'ਚ ਉੱਠਣਾ ਪਊ।
बंद
ਲਾਈਟ ਦੀ ਸੁਵਿਧਾ ਹੈਗੀ ਹੈ ਚਾਰਜ ਚੂਰਜ
पाँच से आठ।
आठ बजे आठ में
ਦੀ?
चार्ज चूर्ज का प्रबंध है इसमें? कमरा वैसे यही लेना पड़ेगा।
नहाने का होगा पर ठंडा पानी होगा।
कोई बात नहीं, हम ठंडे से नहा लेंगे, पर
तो फिर नीचे मिल जाएगा बाथरूम में।
बाथरूम मिल जाएगा?
हाँ तो वहीं ले लो टेंट, वहीं नजदीक पड़ेगा तुमको रात को लैट्रिन बाथरूम जाने के लिए।
ਦੇਖੀ ਜਾ।
अच्छा ठीक है, चलो वो टेंट दिखा दो हमें। वैसे तो ये भी ठीक था,
ये ये नहीं है ऐसी एक ही है ये।
ये भी खूबसूरत है यार।
अरे यार सांप कहाँ से आ गए हो यहाँ?
ਚਲੋ ਇਹਨੂੰ ਰਹਿਣ ਦਿੰਦੇ ਆ, ਇਹਨੂੰ ਕੈਂਸਲ ਕਰ ਦਿੰਦੇ ਆ, ਉਸੇ ਤੇ ਜਾਂਦੇ ਆਗੇ।
यहाँ सांप नहीं होता यार।
ਚੱਲਦੇ ਆਂਗੇ ਹੁਣ ਅੱਗੇ ਤੇ ਅੱਗੇ ਦਾ ਦੇਖਦੇ ਆਂਗੇ ਮਾਹੌਲ ਕੀ ਆ। ਅੱਜ ਸਾਨੇ ਛੇ ਸੱਤ ਕਿਲੋਮੀਟਰ ਤਾਂ ਕੰਪਲੀਟ ਕਰਨਾ ਹੀ ਕਰਨਾ ਹੈਗਾ, ਕਿਉਂਕਿ ਸਵੇਰੇ ਸਾਨੇ ਜਾ ਕੇ ਮੰਦਿਰ ਦੇ ਵਿੱਚ ਪਹੁੰਚਣਾ ਹੀ ਪਹੁੰਚਣਾ ਹੈਗਾ ਕਿਸੇ ਵੀ ਹਾਲਤ ਦੇ ਵਿੱਚ। ਜੇ ਅੱਜ ਨਾ ਪਹੁੰਚਿਆ ਗਿਆ ਤਾਂ ਸਾਡਾ ਇੱਕ ਦਿਨ ਖਰਾਬ ਹੋ ਜਾਊਗਾ। ਇਸ ਲਈ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਜਣੇ ਕਿ ਜਲਦੀ ਤੋਂ ਜਲਦੀ ਉੱਥੇ ਪਹੁੰਚ ਸਕੀਏ। ਕਿ ਰਾਸਤੇ ਦੀ ਲੋਕੇਸ਼ਨ ਨੂੰ ਦੇਖ ਕੇ ਨਾ ਬਹੁਤ ਸੋਹਣਾ ਲੱਗਦਾ ਗਾ, ਦੇਖੋ ਕਿੰਨਾ ਸੋਹਣਾ ਲੱਗਦਾ ਗਾ। ਇਹ ਪੁਲ ਪਾਰ ਕਰਨ ਤੋਂ ਬਾਅਦ ਫਿਰ ਐ ਐ ਐ ਐ ਉੱਪਰ ਚੜ੍ਹਨਾ ਪਊਗਾ, ਜਿਹੜਾ ਕਿ ਬਹੁਤ ਮੁਸ਼ਕਲ ਆ। ਵਾਓ ਵਾਓ, ਖੂਬਸੂਰਤ, ਵੰਡਰਫੁਲ, ਅਮੇਜ਼ਿੰਗ, ਕਿੰਨਾ ਸੋਹਣਾ ਬਣਾਇਆ ਹੈ ਨਾ ਬ੍ਰਿਜ ਨੂੰ ਵੀ। ਵਾਓ, ਖੂਬਸੂਰਤ ਹੈ, ਬਹੁਤ ਖੂਬਸੂਰਤ।
ਤਾਂ ਗਾਇਸ, ਜੇਕਰ ਤੁਹਾਨੂੰ ਕੇਦਾਰਨਾਥ ਦੀ ਸੀਰੀਜ਼ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਇੱਕ ਵਧੀਆ ਜਿਹਾ ਕਮੈਂਟ ਕਰਨਾ ਤੁਹਾਡੇ ਲਈ ਬਹੁਤ ਬਣਦਾ ਹੀ ਬਣਦਾ, ਤਾਂ ਜ਼ਰੂਰ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰਿਓ ਗਾਇਜ਼, ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਹਾਂ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ। ਤਾਂ ਚਲੋ ਗਾਇਜ਼, ਵੀਡੀਓ ਕਾਫੀ ਬੜੀ ਹੋ ਗਈ, ਇਸੇ ਨਾਲ ਕਰਦੇ ਆਪਾਂ ਵੀਡੀਓ ਨੂੰ ਐਂਡ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਗਾਇਜ਼। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਜ਼, ਤਾਂ ਮਿਲਦੇ ਹਾਂਗੇ ਆਪਾਂ ਨੈਕਸਟ ਵੀਡੀਓ 'ਚ। Take care, bye bye guys.